ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅਸੀਂ ਇਸ ਸਮੇਂ ਪਹੁੰਚੇ ਹੋਏ ਹਾਂ ਦਾਊ ਮਾਜਰਾ ਵਿਖੇ। ਦਾਊ ਮਾਜਰਾ ਜਿੱਥੇ ਕਿ ਜੇਕਰ ਆਪ ਜੀ ਨੂੰ ਦੱਸ ਦਈਏ ਤਾਂ ਅੱਜ ਸੀਆਈਏ ਸਟਾਫ ਨੂੰ ਉਸ ਸਮੇਂ ਬੜੀ ਸਫਲਤਾ ਮਿਲੀ ਜਦੋਂ ਉਹਨਾਂ ਨੇ ਦੋ ਗੈਂਗਸਟਰ ਜੋ ਕਿ ਪ੍ਰਿੰਸ ਚੌਹਾਨ ਗੈਂਗ ਦੇ ਲਈ ਕੰਮ ਕਰਦੇ ਸੀਗੇ, ਉਹ ਦੋ ਗੈਂਗਸਟਰਾਂ ਨੂੰ ਪੁਲਿਸ ਮੁਕਾਬਲੇ ਦੇ ਵਿੱਚ ਜਿੱਥੇ ਜ਼ਖਮੀ ਕਰ ਦਿੱਤਾ ਹੈ, ਉੱਥੇ ਉਹਨਾਂ ਨੂੰ ਫੜ ਵੀ ਲਿਆ ਗਿਆ ਹੈਗਾ। ਤੇ ਆਪ ਜੀ ਨੂੰ ਦੱਸ ਦਈਏ ਕਿ ਵੀ ਇਹ ਜਿਹੜੇ ਦੋਵੇਂ ਗੈਂਗਸਟਰ ਸੀਗੇ, ਇਹ ਪ੍ਰਿੰਸ ਚੌਹਾਨ ਜੋ ਕਿ ਕੈਨੇਡਾ ਦੇ ਵਿੱਚ ਬੈਠਾ, ਉਸ ਦੇ ਇਹ ਗੁਰਗੇ ਸੀਗੇ। ਤੇ ਇਹਨਾਂ ਦੇ ਵਿੱਚ ਜੋ ਇੱਕ ਨੂੰ ਬ੍ਰਿਜਪਾਲ ਨਾਮਕ ਗੈਂਗਸਟਰ ਹੈ, ਜੋ ਕਿ ਦੋਵੇਂ ਇਹ ਨਰਾਇਣਗੜ੍ਹ ਦੇ ਰਹਿਣ ਵਾਲੇ ਹੈ, ਉਹਨਾਂ ਦੇ ਲੱਤਾਂ ਦੇ ਵਿੱਚ ਦੋ ਗੋਲੀਆਂ ਲੱਗੀਆਂ ਤੇ ਦੂਸਰਾ ਜਿਹੜਾ ਪ੍ਰਦੀਪ ਸ਼ੈਟੀ ਹੈ, ਉਹਦੀ ਲੱਤ ਦੇ ਵਿੱਚ ਤਿੰਨ ਗੋਲੀਆਂ ਲੱਗੀਆਂ ਹੈਗੀਆਂ। ਤੇ ਦੇਖ ਸਕਦੇ ਹੋ ਤੁਸੀਂ ਕਿ ਵੀ ਇਹ ਪੁਲਿਸ ਕੋਲ ਬੇਵਸ ਹੋਏ ਪਏ ਆ, ਇਹ ਗੋਲੀਆਂ ਲੱਗੀਆਂ ਹੋਈਆਂ ਇਹਨਾਂ ਦੀਆਂ ਟੰਗਾਂ ਦੇ ਵਿੱਚ ਤੇ ਪੁਲਿਸ ਇਹਨਾਂ ਦੀ ਤਫਤੀਸ਼ ਕਰ ਰਹੀ ਹੈ। ਤੇ ਉਸ ਤੋਂ ਬਾਅਦ ਜੇਕਰ ਇਹ ਗੱਲ ਕਰ ਲਈਏ ਤਾਂ ਅਸੀਂ ਇਹ ਦਾਊ ਮਾਜਰਾ ਦੇ ਵਿੱਚ ਇਹ ਐਨਕਾਊਂਟਰ ਹੋਇਆ ਹੈਗਾ। ਤੇ ਪੁਲਿਸ ਨੂੰ ਇਹਨਾਂ ਦੀ ਬਹੁਤ ਲੋੜ ਸੀ ਕਿਉਂਕਿ ਇਹ ਜੋ ਫਿਰੌਤੀਆਂ ਤੇ ਹੋਰ ਲੁੱਟਾਂ ਖੋਹਾਂ ਦੇ ਵਿੱਚ ਇਹ ਲੋੜੀਂਦੇ ਸੀਗੇ ਤੇ ਸੀਆਈਏ ਸਟਾਫ ਨੂੰ ਇਹਨਾਂ ਦੇ ਇੱਥੇ ਆਉਣ ਦੀ ਭਿਣਕ ਲੱਗੀ ਸੀਗੀ। ਇਹ ਸੀਆਈਏ ਦੇ ਰਡਾਰ ਦੇ ਉੱਪਰ ਸੀਗੇ। ਆਪ ਜੀ ਨੂੰ ਦੱਸ ਦਈਏ ਕਿ ਵੀ ਇਹ ਕੁਰਾਲੀ ਦੇ ਕਾਂਗਰਸੀ ਆਗੂ ਕਮਲਜੀਤ ਸਿੰਘ ਚਾਵਲਾ ਦੇ ਘਰ ਦੇ ਬਾਹਰ ਵੀ ਇਹਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਇਸ ਤੋਂ ਇਲਾਵਾ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਰਹੇ ਸੀਗੇ। ਉਸ ਤੋਂ ਬਾਅਦ ਲਗਾਤਾਰ ਪੁਲਿਸ ਇਹਨਾਂ ਦੇ ਪਿੱਛੇ ਦਾ ਖੁਰਾ ਖੋਜ ਲੱਭਣ ਦੇ ਲਈ ਲੱਗੀ ਹੋਈ ਸੀਗੀ ਤੇ ਅੱਜ ਜਦੋਂ ਇਹ ਦਾਊ ਮਾਜਰਾ ਪਹੁੰਚੇ ਤਾਂ ਦਾਊ ਮਾਜਰਾ ਤੇ ਇਹਨਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਨੇ ਆਪਣਾ ਮੋਟਰਸਾਈਕਲ ਪੁਲਿਸ ਦੀ ਗੱਡੀ ਦੇ ਵਿੱਚ ਮਾਰਿਆ ਤੇ ਪੁਲਿਸ ਦੇ ਉੱਪਰ ਗੋਲੀਬਾਰੀ ਕੀਤੀ। ਪੁਲਿਸ ਨੇ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਨੂੰ ਜ਼ਖਮੀ ਕਰ ਦਿੱਤਾ ਤੇ ਪੰਜ ਗੋਲੀਆਂ ਇਹਨਾਂ ਦੇ ਲੱਗੀਆਂ ਹੈਗੀਆਂ। ਪੰਜ ਰਾਊਂਡ ਫਾਇਰਾਂ ਦੇ ਵਿੱਚ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈ। ਤੇ ਆਪ ਜੀ ਨੂੰ ਗੱਲ ਕਰਾਉਂਦੇ ਹਾਂ ਐਸਐਸਪੀ ਸਾਹਿਬ ਦੇ ਨਾਲ ਤੇ ਡੀਐਸਪੀ ਸੀਆਈਏ ਦੇ ਨਾਲ ਵੀ ਗੱਲ ਕਰਾਉਂਦੇ ਹਾਂ ਆਪ ਜੀ।
ਇਹ ਲੱਕੀ ਪਟਿਆਲ ਗੈਂਗ ਦੇ ਐਸੋਸੀਏਟ ਨੇ ਗਾ ਐਸੋਸੀਏਟ ਆ।
ਠੀਕ ਹੈ।
ਪ੍ਰਿੰਸ ਚੌਹਾਨ ਆ, ਕੈਨੇਡਾ ਦੇ ਵਿੱਚ ਰਹਿ ਰਿਹਾ।
ਠੀਕ ਹੈ ਸਰ।
ਔਰ ਐਕਸਟੋਰਸ਼ਨ ਦੇ ਵਿੱਚ ਕਾਫੀ ਕੇਸਾਂ ਦੇ ਵਿੱਚ ਇੱਥੇ ਆਪਾਂ ਨੂੰ ਲੋੜੀਂਦਾ।
ਠੀਕ ਹੈ।
ਆਪਣੇ ਮੋਹਾਲੀ, ਝਾਮਪੁਰ, ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਬੜੀ ਇਹਨੇ ਕਾਲਸ ਕੀਤੀਆਂ। ਇੱਕ 8 ਤਰੀਕ ਦਾ ਵਕੂਆ ਸੀਗਾ।
ਠੀਕ ਹੈ।
ਉਹਦੇ ਵਿੱਚ ਇਹਨੇ ਕੁਰਾਲੀ 'ਚ ਕੋਈ ਫਾਇਰਿੰਗ ਕਰਾਉਣੀ ਸੀਗੀ। ਇਹ ਦੋਵੇਂ ਮੁੰਡੇ ਉਹ 'ਚ ਸਾਨੂੰ ਲੋੜੀਂਦੇ ਸੀ ਔਰ ਇਹਦੇ ਜਿਹੜੇ ਐਕਟਿਵ ਮੈਂਬਰ ਸੀ ਔਰ ਇਹਨਾਂ ਤੇ ਬਹੁਤ ਕੇਸ ਦਰਜ ਨੇ ਆਲਰੇਡੀ।
ਸਰ, ਇੱਧਰ ਦੇਖ ਕੇ ਜੀ।
ਸਰ, ਸਾਹਮਣੇ ਦੇਖਣਾ ਜੀ।
ਹਾਂਜੀ, ਹਾਂਜੀ।
ਅੱਜ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਦਾਊ ਪਿੰਡ, ਇਹ ਥਾਣਾ ਬਲੌਂਗੀ, ਇਹਦੇ ਵਿੱਚ ਇੱਕ ਐਨਕਾਊਂਟਰ ਹੋਇਆ ਤੇ ਇਸ ਦੌਰਾਨ ਜਿਹੜੇ ਦੋ ਅਕਿਊਜ਼ਡ ਸੀਗੇ, ਇੱਕ ਬ੍ਰਿਜਪਾਲ, ਇਹ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ ਤੇ ਇੱਕ ਪ੍ਰਦੀਪ ਉਰਫ ਸ਼ੈਂਟੀ, ਇਹ ਵੀ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ। ਨਾਰਾਇਣਗੜ੍ਹ ਅੰਬਾਲਾ ਹਰਿਆਣਾ ਦੇ ਵਿੱਚ ਪੈ ਜਾਂਦਾ। ਇਹ ਦੋਨੋਂ ਅਕਿਊਜ਼ਡ ਜਿਹੜੇ ਸੀਗੇ ਸਾਨੂੰ ਵਾਂਟਡ ਸੀਗੇ ਤੇ ਇਹ ਦੋਨੋਂ ਅਕਿਊਜ਼ਡ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਬਿਨਾਂ ਨੰਬਰੀ ਮੋਟਰਸਾਈਕਲ ਤੇ ਘੁੰਮਦੇ ਪਏ ਨੇ, ਸਾਡੀ ਸੀਆਈਏ ਦੀ ਪਾਰਟੀਜ਼ ਇਮੀਡੀਏਟਲੀ ਏਰੀਆ ਦੀ ਸਰਚ ਤੇ ਲੱਗ ਗਈਆਂ ਤੇ ਏਰੀਆ ਦੇ ਸਰਚ ਦੇ ਵਿੱਚ ਜਦੋਂ ਇਸ ਦਾਊ ਪਿੰਡ ਦੇ ਵਿੱਚ ਇਹ ਆ ਰਹੇ ਸਨ ਤਾਂ ਸਾਹਮਣੇ ਵੱਲੋਂ ਸਾਡੀ ਸੀਆਈਏ ਪਾਰਟੀ ਵੱਲੋਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ। ਇਹਨਾਂ ਨੇ ਇੱਕ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਭਜਾਉਣ ਦੌਰਾਨ ਮੋਟਰਸਾਈਕਲ ਇਹਨਾਂ ਦਾ ਸੀ ਜਿਹੜੇ ਡੀਐਸਪੀ ਸਾਹਿਬ ਦੀ ਕਾਰ ਦੇ ਵਿੱਚ ਹਿੱਟ ਕੀਤਾ, ਇੰਸਪੈਕਟਰ ਸਾਹਿਬ ਦੀ ਕਾਰ ਦੇ ਵਿੱਚ ਹਿੱਟ ਕੀਤਾ ਤੇ ਹਿੱਟ ਕਰਕੇ ਮੋਟਰਸਾਈਕਲ ਇੱਧਰ ਡਿੱਗ ਪਿਆ ਤੇ ਇਹਨਾਂ ਨੇ ਇਮੀਡੀਏਟਲੀ ਫਾਇਰਿੰਗ ਕਰਨੀ ਸ਼ੁਰੂ ਕਰਤੀ, ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਤੇ ਫਾਇਰਿੰਗ ਦੇ ਵਿੱਚ, ਜਵਾਬੀ ਫਾਇਰਿੰਗ ਦੇ ਵਿੱਚ ਸਾਡੇ ਵੱਲੋਂ ਵੀ ਫਾਇਰ ਹੋਏ, ਜਿਹਦੇ ਵਿੱਚ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਬ੍ਰਿਜਪਾਲ ਦੇ ਲੱਤਾਂ ਤੇ ਵੱਜੀਆਂ ਤੇ ਦੋ ਗੋਲੀਆਂ ਜਿਹੜੀਆਂ ਹੈਗੀਆਂ ਉਹ ਪ੍ਰਦੀਪ ਉਰਫ ਸ਼ੈਂਟੀ ਜਿਹੜੀ ਹੈਗੀ ਹੈ ਉਹਦੇ ਲੱਗੀਆਂ। ਤਾਂ ਇਹ ਜਿਹੜੀ ਸੀਗੇ, ਇਹ ਜਿਹੜੇ ਦੋਨੋਂ ਬੰਦੇ ਨੇ, ਇਹ ਪ੍ਰਿੰਸ ਚੌਹਾਨ ਰਾਣਾ ਗੈਂਗ ਨਾਲ ਜੁੜੇ ਹੋਏ ਨੇ ਤੇ ਇਹ ਪ੍ਰਿੰਸ ਚੌਹਾਨ ਇੱਕ ਬਾਹਰ ਬੈਠਾ ਬੰਦਾ ਹੈ ਜਿਹੜਾ ਕਿ ਐਕਸਟੋਰਸ਼ਨ ਕਾਲਸ ਕਰਦਾ ਹੈ ਤੇ ਅੱਗੇ ਇਹ ਫਰਦਰ ਲੱਕੀ ਪਟਿਆਲ ਗੈਂਗ ਦੇ ਨਾਲ ਜੁੜੇ ਹੋਏ ਨੇ। ਤੇ ਇਹ ਜਿਹੜੇ ਕਾਲਸ ਕਰਦਾ ਹੈ, ਇਹਨਾਂ ਦੋਨਾਂ ਦੇ ਫੜੇ ਜਾਣ ਨਾਲ ਇਹ ਜਿਹੜੇ ਮੁੱਖ ਬੰਦੇ ਸੀਗੇ ਜਿਹੜੇ ਇਸ ਬਲੌਂਗੀ, ਝਾਮਪੁਰ ਅਤੇ ਮੁੱਲਾਂਪੁਰ ਕੁਰਾਲੀ ਏਰੀਆ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਜਿਹੜੀ ਐਕਸਟੋਰਸ਼ਨ ਕਾਲਸ ਆ ਰਹੀਆਂ ਸੀ, ਕਰੀਬ 7 ਤੋਂ 8 ਕਾਲ ਸਾਡੇ ਧਿਆਨ ਦੇ ਵਿੱਚ ਆਈਆਂ ਨੇ ਜਿਹੜੀਆਂ ਹੈਗੀਆਂ ਤੇ ਇਹ ਇਹਨਾਂ ਦੇ ਪਿੱਛੇ ਇਹ ਹੀ ਜਿਹੜੇ ਸੀਗੇ ਆਰੋਪੀ ਸਨ। ਤੇ ਜਿਹੜਾ ਕਿ ਪਿੱਛੇ ਤੁਸੀਂ ਜਾਣਦੇ ਹੋ ਕਿ 8 ਦਸੰਬਰ ਦਾ ਇੰਸੀਡੈਂਟ 8 ਦਸੰਬਰ ਨੂੰ ਕੁਰਾਲੀ ਏਰੀਆ ਦੇ ਵਿੱਚ ਇੱਕ ਜਿਹੜੇ ਕਮਲਜੀਤ ਸੀ, ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਥ੍ਰੈਟ ਲੈਟਰ ਵੀ ਜਿਹੜੇ ਸਿੱਟੇ ਗਏ ਸਨ, ਉਹ ਇਹੀ ਬੰਦੇ ਉਹਦੇ ਵਿੱਚ ਇਨਵੋਲਵਡ ਸੀਗੇ।
ਸਰ, 8 ਦਸੰਬਰ ਰਾਤ ਨੂੰ।
ਸਾਡੀ ਅਸੀਂ ਪ੍ਰੀਲਿਮਿਨਰੀ ਜੋ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇਹ ਮੰਨੇ ਨੇ ਕਿ ਇਹੀ ਬੰਦੇ ਉਸ ਇਨਸੀਡੈਂਟ ਦੇ ਵਿੱਚ ਇਨਵੋਲਵਡ ਸੀਗੇ। ਤੇ ਤੁਹਾਡੇ ਮਾਧਿਅਮ ਤੋਂ ਮੈਂ ਇਹੀ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਮਾੜੇ ਅਨਸਰਾਂ ਵਿਰੁੱਧ ਜਿਹੜਾ ਪੰਜਾਬ ਪੁਲਿਸ ਵੱਲੋਂ ਐਕਸ਼ਨ ਸ਼ੁਰੂ ਕੀਤਾ ਗਿਆ ਹੈ, ਇਹ ਉਸੇ ਦੀ ਲੜੀ ਦੇ ਵਿੱਚ ਜਿਹੜੇ ਇਹ ਐਕਸਟੋਰਸ਼ਨ ਕਾਲਸ ਕਰਦੇ ਹਨ, ਉਹਨਾਂ ਦੇ ਖਿਲਾਫ ਬਿਲਕੁਲ ਸਖਤੀ ਨਾਲ ਡੀਲ ਕੀਤਾ ਜਾ ਰਿਹਾ ਹੈ। ਤੁਹਾਡੇ ਮਾਧਿਅਮ ਨਾਲ ਮੈਂ ਇਹ ਵੀ ਦੱਸਣਾ ਚਾਹੂੰਗਾ ਸਾਰਿਆਂ ਨੂੰ ਕਿ ਜੇ ਕਿਸੇ ਨੂੰ ਵੀ ਕੋਈ ਇਸ ਟਾਈਪ ਦੀ ਐਕਸਟੋਰਸ਼ਨ ਕਾਲ ਜਾਂ ਥ੍ਰੈਟ ਕਾਲ ਆਉਂਦੀ ਹੈ ਤਾਂ ਉਹ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੇ, ਡਿਟੇਲਸ ਦੱਸੇ ਤੇ ਇਮੀਡੀਏਟਲੀ ਜਿਹੜੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਮਾੜੇ ਅਨਸਰ ਇਸ ਚੀਜ਼ ਦੇ ਵਿੱਚ ਇਨਵੋਲਵਡ ਹੈ, ਉਹਨਾਂ ਨੂੰ ਇਸੇ ਤਰੀਕੇ ਨਾਲ ਹੀ ਸਖਤੀ ਨਾਲ
ਕਿੰਨੇ ਰਾਉਂਡ ਫਾਇਰ ਹੋਏ ਆ ਸਰ?
ਜਾਣਕਾਰੀ ਮਿਲੀ, ਨਾਰਾਇਣਗੜ੍ਹ ਦੇ ਹੈਗੇ ਆ ਤੇ ਆਸ-ਪਾਸ ਹੋਰ ਵੀ ਕਈ ਸਾਰੇ ਗੈਂਗ ਨੇ ਜਿਹੜੇ ਸਕਰੀਏ ਨੇ, ਉਹਨਾਂ ਨਾਲ ਵੀ ਕਨੈਕਟਡ ਹੋਣਗੇ ਕਿਤੋਂ?
ਤੇ ਇਹ ਜਿਹੜਾ ਗੈਂਗ ਮੈਂ ਤੁਹਾਨੂੰ ਦੱਸਤਾ, ਇਹ ਜਿਹੜਾ ਪ੍ਰਿੰਸ ਚੌਹਾਨ ਜਿਹੜਾ ਬੰਦਾ ਬਾਹਰ ਬੈਠਾ ਹੈ, ਇਹ ਉਹਦੀ ਸ਼ਹਿ ਤੇ ਇਹ ਇੱਥੇ ਲੋਕਲ ਹੀ ਰਹਿਣ ਵਾਲਾ ਹੈ ਪ੍ਰਿੰਸ ਚੌਹਾਨ ਜਿਹੜਾ ਹੈਗਾ। ਤੇ ਇਹ ਹੁਣ ਵੀ ਇਸ ਟਾਈਮ ਤੇ ਕਿਸੇ ਪ੍ਰਾਪਰਟੀ ਦਾ ਨਾਮ ਅਸੀਂ ਨਹੀਂ ਡਿਸਕਲੋਜ਼ ਕਰ ਰਹੇ ਤੇ ਕਿਸੇ ਪ੍ਰਾਪਰਟੀ ਡੀਲਰ ਦੇ ਹੀ ਫਾਇਰਿੰਗ ਕਰਨ ਵਾਸਤੇ ਅੱਜ ਇਸੇ ਏਰੀਆ ਦੇ ਵਿੱਚ ਆਏ ਸੀਗੇ, ਜਿਹਦੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਇਮੀਡੀਏਟਲੀ ਅਸੀਂ ਸਾਡੀ ਪਾਰਟੀਆਂ ਨੇ ਤੇ ਮੂਵ।
ਪੁਲਿਸ ਤੇ ਵੀ ਫਾਇਰ ਕੀਤਾ ਸਰ? ਪੁਲਿਸ ਤੇ ਤਾਂ ਨਹੀਂ ਲੱਗੀ ਗੋਲੀ?
ਜਿਹੜੇ ਵੈਪਨਸ ਰਿਕਵਰ ਹੋਏ ਆ?
ਇਹਨਾਂ ਤੋਂ ਦੋ ਵੈਪਨ ਸਾਨੂੰ ਰਿਕਵਰ ਹੋਏ ਨੇ ਮੌਕੇ ਤੇ ਜਿਹੜੇ ਹੈਗੇ ਨੇ। ਸਾਡੀ ਫੋਰੈਂਸਿਕ ਟੀਮ ਪਹੁੰਚ ਗਈਆਂ ਹੈਗੀਆਂ ਹਨ ਤੇ ਉਹਨਾਂ ਨੇ ਆਲਰੇਡੀ ਆਪਦੀ ਕਾਰਵਾਈ ਸ਼ੁਰੂ ਕਰਤੀ ਹੈ ਤੇ ਇਹ ਮੌਕੇ ਤੇ ਦੋ ਵੈਪਨ ਸਾਨੂੰ ਰਿਕਵਰ ਹੋਏ ਨੇ ਤੇ ਬੁਲੇਟਸ ਕਿੰਨੇ ਹੈ ਇਹਦੇ ਵਿੱਚ?
ਸਰ, ਉਹ ਚੈੱਕ ਕਰਨਾ।
ਉਹ ਚੈੱਕ ਕਰਦੇ ਆ ਅਜੇ ਸਾਰੇ, ਉਹ ਫੋਰੈਂਸਿਕ ਵਾਲੇ ਸਾਰੇ ਜਸਟ ਪਹੁੰਚੇ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ?
ਤੇ ਦੂਜਾ ਕਿਹੜੇ ਇਲਾਕੇ ਦਾ ਕੁਛ?
ਦੋਨੋਂ ਹੀ ਨਾਰਾਇਣਗੜ੍ਹ ਸੇਮ ਪਿੰਡ ਦੇ, ਅੰਬਾਲਾ ਡਿਸਟ੍ਰਿਕਟ ਹਰਿਆਣਾ ਦੇ ਰਹਿਣ ਵਾਲੇ ਨੇ। ਗੋਲੀਆਂ ਕਰੀਬ ਟੋਟਲ 4 ਰਾਊਂਡ ਉਹਨਾਂ ਵੱਲੋਂ ਫਾਇਰ ਹੋਏ ਨੇ ਤੇ ਕਰੀਬ 5-6 ਰਾਊਂਡ।
ਪੁਲਿਸ ਮੁਲਾਜ਼ਮ ਦੇ ਤਾਂ ਨਹੀਂ ਸਰ ਕੋਈ ਕੈਜੂਅਲਟੀ?
ਨਹੀਂ, ਇੰਜਰੀ ਕੋਈ ਨਹੀਂ ਹੈ ਸਾਡੇ ਪੁਲਿਸ ਮੁਲਾਜ਼ਮ ਦੇ ਕਿਸੇ ਦੀ।
ਸਰ, ਕਿੰਨੇ ਦਿਨਾਂ ਤੋਂ ਐਕਟਿਵ ਹੈਗੇ ਇਸ ਏਰੀਆ ਦੀ ਆਪਾਂ ਗੱਲ ਕਰੀਏ ਦੋਵੇਂ?
ਜੇ ਆਪਾਂ ਦੇਖੀਏ ਤਾਂ ਇਹ 2 ਕੁ ਮਹੀਨੇ ਤੋਂ ਸਾਨੂੰ ਜਿਹੜੇ ਧਿਆਨ ਚ ਆ ਰਿਹਾ, ਕਰੀਬ 1.5-2 ਮਹੀਨੇ ਤੋਂ ਥ੍ਰੈਟ ਕਾਲਸ ਧਿਆਨ ਦੇ ਵਿੱਚ ਆ ਰਹੀਆਂ ਤੇ 8 ਦਸੰਬਰ ਦਾ ਇਨਸੀਡੈਂਟ ਹੈ ਤੇ ਆਹੀ ਇਹਨਾਂ ਚੋਂ ਜਿਹੜੇ ਤਿੰਨ ਬੰਦੇ ਉਹਦੇ ਵਿੱਚ, ਸ਼ਾਇਦ ਤੁਸੀਂ ਸੀਸੀਟੀਵੀ ਫੁਟੇਜ ਦੇਖਿਆ ਹੀ ਹੋਣੀ ਹੈ, ਉਹਦੇ ਵਿੱਚ ਉਹ ਤਿੰਨ ਬੰਦੇ ਦਿਖਾਈ ਦਿੰਦੇ ਨੇ, ਤਿੰਨਾਂ ਚੋਂ ਦੋ ਬੰਦੇ ਇਹੀ ਸੀਗੇ।
ਸਰ, ਏਜ ਕਿੰਨੀ ਹੈ ਦੋਨਾਂ ਦੀ, ਕੀ ਲੱਗਦਾ?
ਇਹ ਕਰੀਬ 30 ਕੁ ਸਾਲ ਦੇ ਆਸ-ਪਾਸ ਦੀ ਏਜ ਹੈ।
ਸਰ, ਜਿਹਦੀ ਡੈਥ ਹੋ ਗਈ ਆ?
ਤੇ ਇਹਨਾਂ ਦੀ ਕ੍ਰਿਮੀਨਲ ਹਿਸਟਰੀ ਵੀ ਹੈਗੀ ਸਰ ਕੋਈ ਪ੍ਰਦੀਪ ਤੇ ਬ੍ਰਿਜਪਾਲ ਦੀ?
ਜਿਹੜਾ ਪ੍ਰਦੀਪ ਹੈ ਉਹਦੀ ਤਾਂ ਅਸੀਂ ਹਜੇ ਡਿਟੇਲ ਲੈਣੀ ਹੈ ਤੇ ਜਿਹੜਾ ਬ੍ਰਿਜਪਾਲ ਹੈ ਉਹਦੀ ਕਾਫੀ ਮਾੜਾ ਕ੍ਰਿਮੀਨਲ ਟਰੈਕ ਰਿਕਾਰਡ ਹੈ। 307 ਦੇ ਦੋ FIRs already registered ਹੈ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਹੈ ਤੇ ਕਰੀਬ 7-8 ਪਰਚੇ ਇਹਦੇ ਰਜਿਸਟਰਡ।
ਸਰ, ਜਿਹੜੀ ਕਾਲਸ ਕਰਦਾ ਬ੍ਰਿਜਪਾਲ ਕਰਦਾ ਸੀਗਾ ਸਾਰਿਆਂ ਨੂੰ ਕਿ ਬਾਹਰੋਂ ਕਰਵਾਉਂਦੇ ਸੀਗੇ ਤੇ ਇਹ ਇੱਥੇ ਕੰਮ ਕਰਦੇ?
ਵੈਪਨ, ਹਾਂਜੀ, ਵੈਪਨ ਦੋਨੋਂ ਜਿਹੜੇ ਹੈਗੇ ਰਿਕਵਰ ਹੋ ਗਏ ਨੇ, ਸਾਡੀ ਫੋਰੈਂਸਿਕ ਟੀਮ
ਸਰ, ਇਹ ਪ੍ਰਿੰਸ ਚੌਹਾਨ ਦੇ ਕਹਿਣ ਤੇ ਸਾਰੀ ਪੂਰੀ ਚੀਜ਼ਾਂ ਕਰਦੇ ਸੀ, ਇਹ ਖੁਦ ਹੀ ਕਰਦੇ ਸੀ?
ਉਹਨਾਂ ਦੇ ਕਰਦੇ ਚੌਹਾਨ ਉੱਥੇ ਕਰਦਾ ਸੀਗਾ, ਇਹ ਇੱਥੇ ਐਕਸ਼ਨ ਕਰਦੇ ਸੀਗੇ?
ਨਹੀਂ, ਇਹ ਜਿਹੜੀ ਥ੍ਰੈਟ ਕਾਲ ਸੀਗੀ ਉਹ ਬਾਹਰੋਂ ਆਂਦੀ ਸੀਗੀ ਤੇ ਇਹ ਇੱਥੇ ਐਕਸ਼ਨ ਕਰਨ ਵਾਸਤੇ ਸੀਗੇ ਤੇ ਇਹ ਜਿਹੜੇ ਬੰਦੇ ਸੀਗੇ। ਤੇ ਮੈਂ ਤੁਹਾਡੇ ਮਾਧਿਅਮ ਤੋਂ ਬਿਲਕੁਲ ਇਹ ਸਾਰਿਆਂ ਨੂੰ ਸਟਰੋਂਗਲੀ ਇਹ ਮੈਸੇਜ ਦੇਣਾ ਚਾਹੂੰਗਾ ਕਿ ਕੋਈ ਵੀ ਇਹੋ ਜਿਹੇ ਬੰਦੇ ਜਿਹੜੇ ਇਸ ਟਾਈਪ ਦੀ ਹਰਕਤ ਕਰਦੇ ਹਨ, ਕੋਈ ਥ੍ਰੈਟ ਕਾਲ ਦੇ ਵਿੱਚ ਇਨਵੋਲਵਡ ਨੇ ਜਾਂ ਫਿਰ ਇੱਥੇ ਉਹਦੇ ਫਾਲੋ ਅਪ ਐਕਸ਼ਨ ਦੇ ਵਿੱਚ ਇਨਵੋਲਵਡ ਨੇ, ਜੇ ਕੋਈ ਇੱਥੇ ਆ ਕੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪੁਲਿਸ ਵੱਲੋਂ ਸਖਤੀ ਨਾਲ ਕਾਰਵਾਈ ਉਹਨਾਂ ਦੇ ਖਿਲਾਫ।
ਸਰ, ਦੋਨੋਂ ਜ਼ਖਮੀ ਹੋਏ ਆ ਜਾਂ ਇਹਨਾਂ ਚੋਂ ਕਿਸੇ ਦਾ ਕੋਈ ਜਾਨੀ ਨੁਕਸਾਨ?
ਨਹੀਂ, ਫਿਲਹਾਲ ਇਹ ਦੋਨੋਂ ਸੇਫ ਨੇ। ਇਹਨਾਂ ਨੂੰ ਹਸਪੀਟਲ, ਸਿਵਲ ਹਸਪੀਟਲ ਪਹੁੰਚਾਇਆ, 6 ਫੇਜ਼ ਸਿਵਲ ਹਸਪੀਟਲ ਇਹਨਾਂ ਨੂੰ ਪਹੁੰਚਾਇਆ ਗਿਆ ਹੈ ਤੇ ਦੋਨੋਂ ਜੋ ਸਾਨੂੰ ਡਾਕਟਰ ਸਾਹਿਬ ਤੋਂ ਜੋ ਪਤਾ ਲੱਗਿਆ ਹੈ ਆਊਟ ਆਫ ਡੇਂਜਰ ਹੈ। ਦੋਨਾਂ ਦੇ ਲੈਗਸ ਦੇ ਉੱਤੇ ਜਿਹੜੇ ਹੈਗੇ ਬੁਲੇਟ ਸ਼ਾਟਸ।
ਠੀਕ ਹੈ, ਠੀਕ ਹੈ, ਬਿਲਕੁਲ।